ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੀਮਾ ਜੀ, ਜੋਸ਼ੀ ਡੇਅਰੀ ਫਾਰਮ ਤੇ ਪਹੁੰਚੇ ਆ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਫਾਰਮ ਦਾ ਕੰਮ ਆ ਬਾਈ ਹੋਣਾ ਦਾ। ਇਹਨਾਂ ਚੋਂ ਚਾਰ ਐਨੀਮਲ ਸੇਲ ਆ ਜੀ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਨਾਮ ਤੇ ਐਡਰੈਸ ਦੱਸ ਦਿਓ ਬਾਈ।
ਨਾਮ ਸੰਜੀਵ ਜੋਸ਼ੀ ਜੀ, ਪਿੰਡ ਚੀਮਾ,
ਠੀਕ ਹੈ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ?
ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ, ਮੋਬਾਈਲ ਨੰਬਰ ਜੀ?
ਤੇ ਅਠਾਨਵੇਂ ਇੱਕ ਪਚਵੰਜਾ ਨੌ ਸੌ ਉਣਹੱਤਰ ਜੀ।
ਠੀਕ ਆ ਬਾਈ, ਫਾਰਮ ਦਾ ਕੰਮ ਆ ਜੀ ਆਪਣਾ?
ਹਾਂਜੀ ਹਾਂਜੀ, ਫਾਰਮ ਦਾ ਕੰਮ।
ਠੀਕ ਹੈ ਵੀਰੇ, ਚਾਰ ਨਗ ਸੇਲ ਆ, ਇਹਨਾਂ ਚੋਂ ਆਪਾਂ ਇੱਕ ਨੰਬਰ ਜਰਸੀ ਤੋਂ ਸ਼ੁਰੂ ਕਰ ਲੈਂਦੇ ਆ।
ਹਾਂਜੀ।
ਸੂਆ ਕਿੰਨਵਾਂ ਜੀ?
ਇਹ ਸੂਆ ਇਹ ਪਹਿਲਾ ਜੀ।
ਦੰਦੋ ਜੀ?
ਦੋ ਦੰਦੀ।
ਦੋ ਦੰਦ ਆ, ਠੀਕ ਆ ਬਾਈ। ਕਿੰਨੇ ਟਾਈਮ ਦੀ ਗੱਭਣ ਆ ਜੀ?
ਅੱਠਵੇਂ ਮਹੀਨੇ ਦੀ।
ਅੱਠਵਾਂ ਮਹੀਨਾ ਲੱਗਿਆ ਵਾ ਜੀ?
ਹਾਂਜੀ ਹਾਂਜੀ।
ਠੀਕ ਆ, ਕਿਹੜੇ ਸੀਮਨ ਤੋਂ ਗੱਭਣ ਆ ਜੀ ਇਹ?
ਆਪਣੇ ਸਟੈਂਡਰਡ ਬੁੱਲ ਦੀ।
ਸਟੈਂਡਰਡ ਬੁੱਲ ਦੀ।
ਸਟੈਂਡ ਹਾਂ, ਸਟੈਂਡਰਡ ਬੁੱਲ ਦਾ ਹੀ ਸੈਵਨ ਘਰੇ ਜੀ।
ਰਿਕਾਰਡ ਹੈਗਾ ਜੀ ਆਪਣੇ ਕੋਲ? ਠੀਕ ਹੈ ਜੀ, ਰਿਕਾਰਡ ਹੈਗਾ ਜੀ ਜਿਹੜਾ ਸੀਮਨ ਭਰਿਆ ਵਾ ਆਪਣੇ ਕੋਲ?
ਹਾਂਜੀ। ਹਾਂਜੀ, ਹੈਗਾ ਜੀ।
ਠੀਕ ਆ ਬਾਈ, ਤੋਰ ਕੇ ਦਿਖਾ ਦੀ ਵੀਰ।
ਹਾਂਜੀ।
ਬਾਈ ਦੇ ਦੱਸਣ ਮੁਤਾਬਕ ਮੂੰਹ ਤੋਂ ਦੋ ਦੰਦ ਆ ਜੀ, ਬੱਚਾ ਹੀ ਆ ਹਜੇ। ਆਪ ਵੀ ਸਟੈਂਡਰਡ ਬੁੱਲ ਦੀ ਆ ਤੇ ਅੱਗੇ ਸੀਮਨ ਵੀ ਸਟੈਂਡਰਡ ਬੁੱਲ ਦਾ ਲੱਗਿਆ ਵਾ। ਬਰੀਡ ਦੇ ਪੱਖ ਤੋਂ ਅੰਤ ਕੋਈ ਨਹੀਂ ਜੀ। ਬਾਈ ਦੱਸਦਾ ਕਿ ਅੱਠਵਾਂ ਮਹੀਨਾ ਲੱਗਿਆ ਹੋਇਆ ਵਾ ਜੀ, ਤੇ ਤਿਆਰੀ ਤੁਸੀਂ ਕਰਮ ਵਾਲੀ ਦੀ ਚੈੱਕ ਕਰ ਹੀ ਸਕਦੇ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ, ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਆ ਜੀ, ਦੇਖ ਸਕਦੇ ਹੋ। ਦੁੱਧ ਤੁਹਾਡੀ ਸੇਵਾ ਦਾ ਜਿੰਨੀ ਤੁਸੀਂ ਕਰ ਲਓਗੇ, ਕਿਉਂਕਿ ਹਜੇ ਟਾਈਮ ਪਿਆ ਜੀ। ਬਰੀਡ ਵਾਈਜ਼ ਅੰਤ ਕੋਈ ਨਹੀਂ। ਜਿਹੜਾ ਬਾਈ ਦੱਸਦਾ ਕਿ ਸੀਮਨ ਇਹਦੇ ਲੱਗਿਆ ਵਾ ਸਟੈਂਡਰਡ ਬੁੱਲ ਦਾ, ਪ੍ਰੋਪਰ ਰਿਕਾਰਡ ਤੁਹਾਨੂੰ ਮਿਲ ਜੂਗਾ। ਬਾਈ ਕਹਿੰਦਾ ਆਪਣਾ ਕਾਪੀ ਤੇ ਨੋਟ ਕੀਤਾ ਪਿਆ ਜੀ, ਜਿਹੜਾ ਵੀਰ ਲੈ ਕੇ ਜਾਊਗਾ ਤੇ ਉਹਨੂੰ ਆਪਾਂ ਪ੍ਰੋਪਰ ਰਿਕਾਰਡ ਦੇ ਦਾਂਗੇ ਜੀ। ਫੋਟ ਨਹੀਂ, ਸ਼ਾਂਖ ਨਹੀਂ ਕੋਈ, ਚੈੱਕ ਕਰ ਸਕਦੇ ਹੋ। ਬੰਨ੍ਹ ਦੇ ਵੀਰ।
ਠੀਕ।
ਮੁੱਲ ਬਈ ਇਹਦਾ?
ਮੁੱਲ ਜੀ ਫੋਨ ਤੇ।
ਫੋਨ ਤੇ ਕਰ ਲਾਂਗੇ ਜੀ ਸਾਰਿਆਂ ਦਾ ਜੀ?
ਹਾਂਜੀ। ਹਾਂਜੀ।
ਠੀਕ ਹੈ ਜੀ, ਜਿਹੜਾ ਮੁੱਲ ਹੋਊਗਾ ਬਾਈ ਕਹਿੰਦਾ ਆਪਾਂ ਫੋਨ ਤੇ ਕਰ ਲਾਂਗੇ ਜੀ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ ਹੈ, ਤਸੱਲੀ ਪਰਖ ਤੁਸੀਂ ਕਰਨੀ ਆ, ਡਾਕਟਰ ਆਪਦਾ ਨਾਲ ਲੈ ਕੇ ਆਇਓ ਜੀ, ਚੈੱਕ ਕਰਵਾ ਕੇ ਲਿਜਾ ਸਕਦੇ ਆ। ਮੁੱਲ ਇਹਨਾਂ ਦੇ ਫੋਨ ਤੇ ਹੀ ਹੋਣਗੇ। ਦੋ ਨੰਬਰ ਬਾਈ, ਇਹ ਇਹ ਕਿੰਨਵਾਂ ਸੂਆ ਜੀ?
ਇਹ ਵੀ ਪਹਿਲਾਂ।
ਦੰਦੋ ਬਾਈ?
ਛੇ ਦੰਦੀ।
ਮੂੰਹ ਤੋਂ ਛੇ ਦੰਦ ਆ, ਠੀਕ ਆ।
ਹਾਂਜੀ।
ਇਹਦੇ ਸੀਮਨ ਕਿਹੜਾ ਲੱਗਿਆ ਬਾਈ?
ਇਹਦੇ ਇਹਦੇ ਪਾਈਪਰਸ ਦਾ ਜੀ।
ਪਾਈਪਰ। ਠੀਕ ਹੈ ਜੀ, ਪਾਈਪਰ ਦਾ ਲੱਗਿਆ ਵਾ, ਰਿਕਾਰਡ ਹੈਗਾ ਜੀ?
ਹਾਂਜੀ, ਹੈਗਾ ਜੀ।
ਠੀਕ ਹੈ ਜੀ, ਇਹ ਵੀ ਤੋਰ ਕੇ ਦਿਖਾ ਦਿਓ ਜੀ।
ਦਿਖਾ।
ਸੂਆ ਪਹਿਲਾ ਜੀ, ਮੂੰਹ ਤੋਂ ਛੇ ਦੰਦ ਆ ਜੀ। ਪਾਈਪਰ ਦਾ ਬਾਈ ਦਸ ਦਾ ਸੀਮਨ ਲੱਗਿਆ ਵਾ। ਕਿੰਨੇ ਟਾਈਮ ਦੀ ਗੱਭਣ ਆ ਜੀ ਇਹ?
ਅੱਠਵੇਂ ਮਹੀਨੇ ਦੀ।
ਇਹ ਵੀ ਅੱਠ ਮਹੀਨਿਆਂ ਦੀ ਗੱਭਣ ਆ ਜੀ।
ਹਾਂਜੀ।
ਠੀਕ ਆ ਜੀ, ਇਹ ਵੀ ਅੱਠ ਮਹੀਨਿਆਂ ਦੀ ਗੱਭਣ ਆ ਜੀ। ਬਰੀਡ ਵਾਈਜ਼ ਕਰਮ ਵਾਲੀ ਪੂਰੀ ਚੰਗੀ ਆ, ਦੇਖ ਸਕਦੇ ਹੋ ਚੰਗੀ ਸੰਭੀ ਪਲੀ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੋਏ ਆ। ਇੱਕ ਮਾੜੀ ਜੀ ਸ਼ਾਖ ਜੀ ਆ ਜੀ, ਛੋਟੀ ਜੀ ਬੈਕ ਸਾਈਡ ਤੇ ਹੈ, ਬੇਮਲੂਮੀ ਜੀ ਆ। ਆਪਾਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਦੇ ਆ, ਰੋਕ ਲਈ ਵੀਰ ਮਾੜਾ ਜਿਹਾ, ਚੈੱਕ ਕਰ ਸਕਦੇ ਹੋ। ਥੋੜਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਦੇਖ ਸਕਦੇ ਹੋ। ਲੈ ਚੱਲੀ ਬਾਈ। ਬਰੀਡ ਵਾਈਜ਼ ਅੰਤ ਕੋਈ ਨਹੀਂ ਤੇ ਪਾਈਪਰ ਦਾ ਬਾਈ ਦੱਸਦਾ ਇਹਦੇ ਸੀਮਨ ਲੱਗਿਆ ਵਾ, ਰਿਕਾਰਡ ਤੁਹਾਨੂੰ ਮਿਲ ਜੂਗਾ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਵੇ ਆ। ਚੰਗੀ ਸੇਵਾ ਹੋ ਜੇ ਤੇ ਦੁੱਧ ਪਹਿਲੇ ਸੂਏ ਕਰਮ ਵਾਲੀ ਤੋਂ ਜਿੰਨਾ ਮਰਜ਼ੀ ਲੈ ਲਿਓ, ਜਿਹੜੀ ਮਰਜ਼ੀ ਬਰੀਡ ਸੀਮਨ ਲਾ ਦਿਓ ਜੀ, ਉਹੋ ਜਿਹਾ ਹੀ ਤੁਹਾਨੂੰ ਬੱਚਾ ਦੇ ਜੂਗੀ। ਸੀਮਨ ਬਾਈ ਸੈਕਸਡ ਲੱਗਿਆ ਕਿ ਨਾਰਮਲ ਲੱਗਿਆ ਵਾ?
ਆਪਣੇ ਨਾਰਮਲ ਹੀ ਲੱਗੇ।
ਠੀਕ ਆ ਬਾਈ, ਤੇ ਇਹਦੀ ਵੀ ਡਿਮਾਂਡ। ਤਿੰਨ ਨੰਬਰ ਸੂਆ ਬਾਈ ਕਿੰਨਵਾਂ ਜੀ ਇਹ?
ਸੂਆ ਜੀ ਤੀਜਾ ਜੀ।
ਤੀਜਾ ਸੂਈ ਵੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਆ ਚਾਰ ਮਹੀਨੇ।
ਚਾਰ ਮੰਥ ਹੋ ਗਏ ਜੀ।
ਹਾਂਜੀ।
ਠੀਕ ਆ, ਏ ਆਈ ਵਗੈਰਾ ਹੋਈ ਆ ਜੀ ਇਹਦੀ?
ਹਾਂਜੀ, ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ ਆਈ ਹੋਈ ਨੂੰ।
ਹਾਂਜੀ।
ਠੀਕ ਆ, ਚੈੱਕ ਕਰਾਈ ਹੈ ਕਿ ਨਹੀਂ ਹੋਈ ਜੀ?
ਚੈੱਕ ਨਹੀਂ ਕਰਾਈ ਜੀ।
ਖਾਲੀ ਦੇਣੀ ਆ ਜੀ ਆਪਾਂ?
ਹਾਂਜੀ।
ਠੀਕ ਆ ਬਾਈ, ਥਣਾਂ ਦੀ ਓਕੇ ਆ ਜੀ?
ਤਿਲ ਆ ਜੀ।
ਇੱਕ ਥਣੋਂ ਤਿਲ ਆ ਜੀ, ਜਮਾ ਹੀ ਨਹੀਂ ਹੁੰਦਾ ਦੁੱਧ ਜੀ?
ਹਾਂਜੀ। ਨਹੀਂ ਜੀ।
ਠੀਕ ਆ ਬਾਈ, ਕਿੰਨਾ ਦੁੱਧ ਨੈਟ ਤਿਆਰ ਆ ਜੀ?
ਆਪਣੇ ਛੇ ਕਿਲੋ ਦੁੱਧ ਹੈ ਜੀ।
ਜੋਕ ਕੇ ਦੇ ਦਾਂਗੇ ਜੀ?
ਹਾਂਜੀ, ਦੇ ਦਾਂਗੇ।
ਤੋਰ ਕੇ ਦਿਖਾ ਦੀ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਤੀਜਾ ਸੂਈ ਆ ਜੀ, ਚਾਰ ਮੰਥ ਹੋ ਗਏ ਸੂਈ ਨੂੰ, ਦੋ ਮਹੀਨੇ ਹੋ ਗਏ ਏ ਆਈ ਹੋਈ ਨੂੰ। ਚੈੱਕ ਨਹੀਂ ਬਾਈ ਕਹਿੰਦਾ ਕਰਾਈ, ਆਪਾਂ ਖਾਲੀ ਮੰਨ ਕੇ ਦੇਣੀ ਆ ਜੀ। ਇੱਕ ਥਣੋਂ ਤਿਲ ਆ, ਮਗਰਲੇ ਥਣੋਂ ਤਿਲ ਆ ਬਾਈ?
ਹਾਂਜੀ।
ਠੀਕ ਆ ਜੀ, ਮਗਰਲੇ ਥਣੋਂ, ਪਰਲੀ ਸਾਈਡ ਦਾ ਜੀ।
ਨਾ, ਮੂਹਰਲਾ ਸਾਨੂੰ ਪਰਲੇ ਸਾਈਡ ਦਾ।
ਠੀਕ ਆ, ਕਬਹਿਣੀ ਵਾਲੇ ਪਾਸੇ ਜੀ, ਕਬਹਿਣੀ ਵਾਲੇ ਪਾਸੋਂ ਇੱਕ ਥਣੋਂ ਮੂਹਰਲੇ ਥਣ ਦੀ ਤਿਲ ਆ ਜੀ।
ਹਾਂਜੀ, ਮੂਹਰਲਾ।
ਬਾਕੀ ਜਿਹੜਾ ਨੈਟ ਦੁੱਧ ਤਿਆਰ ਆ ਜੀ ਛੇ ਕਿੱਲੋ ਆ ਜੀ। ਉਹ ਥਣਾਂ ਦੇ ਸਾਈਜ਼ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਨੇ ਆ ਜੀ, ਸੋਹਣੇ ਆ। ਏ ਆਈ ਹੋਈ ਜ਼ਰੂਰ ਆ ਬਾਈ ਕਹਿੰਦਾ, ਪਰ ਆਪਾਂ ਖਾਲੀ ਮੰਨ ਕੇ ਦੇਣੀ ਆ ਜੀ। ਸੱਜਰ ਦਾ ਦੁੱਧ ਬਾਈ ਦੱਸਦਾ ਚੌਵੀ ਪੱਚੀ ਕਿੱਲੋ ਆ ਜੀ। ਇਹਦੀ ਵੀ ਡਿਮਾਂਡ ਬਾਈ ਕਹਿੰਦਾ ਫੋਨ ਤੇ ਹੀ ਕਰਾਂਗੇ ਜੀ, ਜਿਹਨੂੰ ਪਸੰਦ ਆਊ। ਸੂਆ ਬਾਈ ਕਿੰਨਵਾਂ ਜੀ ਇਹ?
ਤੀਜਾ ਸੂਆ ਜੀ।
ਤੀਜਾ ਸੂਆ ਸੂਈ ਵੀ। ਕਿੰਨਾ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਚਾਰ ਮਹੀਨੇ ਜੀ।
ਠੀਕ ਆ ਜੀ, ਤੇ ਬੱਚਾ ਵੀਰੇ ਇਹਦਾ?
ਬੱਚਾ ਮਰ ਗਿਆ ਸੀ ਜੀ।
ਐਕਸਪਾਇਰੀ ਆ ਜੀ?
ਹਾਂਜੀ।
ਏ ਆਈ ਵਗੈਰਾ ਹੋਈ ਆ ਜੀ ਇਹਦੇ?
ਹਾਂਜੀ।
ਏ ਆਈ ਵਗੈਰਾ ਹੋਈ ਆ?
ਨਹੀਂ ਜੀ।
ਠੀਕ ਹੈ ਜੀ, ਦੁੱਧ ਕਿੰਨਾ ਤਿਆਰ ਆ?
ਦੁੱਧ ਜੀ ਇੱਕ ਟਾਈਮ ਦਿੰਦੀ ਆ ਚਾਰ ਕਿਲੋ।
ਚਾਰ ਕਿਲੋ ਨੈਟ ਤਿਆਰ ਆ ਜੀ।
ਹਾਂਜੀ।
ਠੀਕ ਹੈ, ਥਣਾਂ ਦੀ ਓਕੇ ਆ ਜੀ?
ਹਾਂਜੀ, ਓਕੇ ਜੀ।
ਤੇ ਤੋਰ ਕੇ ਦਿਖਾ ਦਈਏ।
ਦਿਖਾਉਣਾ।
ਸੂਆ ਬਾਈ ਦਸ ਦਾ ਤੀਜਾ ਸੂਈ ਆ ਜੀ, ਚਾਰ ਤੋਂ ਪੰਜ ਮੰਥ ਹੋ ਗਏ ਸੂਈ ਨੂੰ, ਬੱਚਾ ਐਕਸਪਾਇਰੀ ਆ ਜੀ। ਸੱਜਰ ਦਾ ਦੁੱਧ ਬਾਈ ਇਹਦਾ?
ਪੰਦਰਾਂ ਕਿਲੋ ਜੀ।
ਠੀਕ ਹੈ ਜੀ, ਸੱਜਰ ਦਾ ਬਾਈ ਦੱਸਦਾ ਆਪਾਂ ਪੰਦਰਾਂ ਕਿਲੋ ਚੋਇਆ ਵਾ ਜੀ। ਜਿਹੜਾ ਇਸ ਵਕਤ ਦੁੱਧ ਤਿਆਰ ਆ ਜੀ ਉਹ ਚਾਰ ਕਿਲੋ ਆ। ਬਾਕੀ ਤਸੱਲੀ ਤੁਸੀਂ ਕਰਨੀ ਆ ਆਪਦੀ, ਦੋ ਟਾਈਮ ਚੋ ਲਿਓ, ਚਾਰ ਚੋ ਲਿਓ ਤੇ ਚਾਹੇ ਛੇ।
ਛੇ ਚੋ ਲਿਓ ਜੀ। ਜਿਹੜਾ ਇਹਦਾ ਸੀਮਨ ਰਿਕਾਰਡ ਆ, ਬਾਈ ਦੱਸਦਾ ਕਿ ਮੋਦੀ ਦੀ ਧੀ ਆ ਜੀ, ਮੋਦੀ ਦਾ ਸੀਮਨ ਲਵਾਇਆ ਸੀ ਇਹਦੀ ਮਾਂ ਦੇ ਜੀ, ਤੇ ਮਿਲਕ ਰਿਕਾਰਡ ਵੀ ਚੰਗਾ ਜੀ ਇਹਦਾ। ਬਾਕੀ ਜਿਹੜਾ ਅੱਜ ਦਾ ਨੈਟ ਦੁੱਧ ਆ, ਉਹ ਤੁਸੀਂ ਚਵਾਈ ਆਪ ਹੀ ਕਰ ਲੈਣੀ ਆ ਜੀ। ਡਿਮਾਂਡ ਇਹਦੀ ਵੀ ਬਾਈ ਦੱਸਦਾ ਫੋਨ ਤੇ ਹੀ ਕਰਾਂਗੇ ਜੀ। ਥਣਾਂ ਦੀ ਓਕੇ ਹੋਊਗੀ, ਬੇਫਿਕਰ ਹੋ ਕੇ ਆ ਜਿਓ। ਬਾਕੀ ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ ਜੀ।